ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਟਰਾਲੀ ਬਾਈ ਆਪਾਂ। ਬੜੀ ਸੋਹਣੀ ਟਰਾਲੀ ਲੈ ਕੇ ਆਏ ਹਾਂ ਬਾਈ, ਬਹੁਤ ਸਸਤੇ ਰੇਟ ਦੇ ਵਿੱਚ। ਤੇ ਗੱਲ ਕਰਦੇ ਹਾਂ ਸਾਰੀ ਟਰਾਲੀ ਦੇ ਬਾਰੇ ਚ ਬਾਈ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਟਰਾਲੀ ਦੇ ਬਾਰੇ ਚ ਬਾਈ ਜੀ। ਟਰਾਲੀ ਹੈਗੀ ਆ ਬਾਈ 16/7, 16/7 ਸਾਈਜ਼ ਆ ਬਾਈ ਟਰਾਲੀ ਦਾ। ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ, 10 ਨਟੀ ਹੱਬ ਆ ਬਾਈ। ਪਾਈਪਾਂ ਵਾਲੀ ਬਾਈ ਜਾਲੀ ਲੱਗੀ ਹੋਈ ਹੈ, ਦੇਖ ਸਕਦੇ ਹਾਂ ਆਪਾਂ। 10 ਦੀ ਚਾਸੀ ਆ ਬਾਈ ਜੀ, ਲਾਈਟਾਂ ਲੱਗੀਆਂ ਹੋਈਆਂ ਨੇ, 4 ਦੀ ਹੁੱਕ ਆ ਬਾਈ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹਾਂ, ਮੰਜਾ ਮੰਜਾ ਲੱਗਿਆ ਹੋਇਆ ਬਾਈ, ਬਿੱਡੀ ਲੱਗੀ ਹੋਈ ਆ, ਬੜੀ ਸੋਹਣੀ ਜਾਲੀ ਲੱਗੀ ਹੋਈ ਆ ਬਾਈ ਜੀ। ਤੇ ਸਾਰੀ ਟਰਾਲੀ ਸੋਹਣੀ ਆ ਬਾਈ, 1 ਰੁਪਇਆ ਕੰਮ ਨਹੀਂ ਭਾਲਦੀ। ਤੇ ਟਾਇਰ ਟੂਰ ਚੈੱਕ ਕਰ ਸਕਦੇ ਹਾਂ ਬਾਈ ਆਪਾਂ, ਸਾਰੀ ਓਕੇ ਦੀ ਰਿਪੋਰਟ ਹੈਗੀ। ਤੇ ਬਾਕੀ ਟਾਇਰ ਦੇਖ ਲਓ ਬਾਈ, ਟਾਇਰ ਵੀ ਪੂਰੇ ਸਾਫ਼ ਨੇ, ਸਾਰੀ ਐਕਸੈਸਰੀ ਲੱਗੀ ਹੋਈ ਆ ਬਾਈ ਟਰਾਲੀ ਦੇ ਉੱਤੇ। ਤੇ ਫਰਸ਼ ਫੁਰਸ਼ ਪੂਰਾ ਸਾਫ਼ ਆ ਬਾਈ, ਤੇ ਪੈਸਾ ਲਾਈ ਦਾ ਮੁੱਲ ਮੁੜੂਗਾ। ਤੇ ਗੱਲ ਕਰੀਏ ਇਹਦੀ ਪ੍ਰਾਈਸ ਦੀ ਵੀ, ਪ੍ਰਾਈਸ ਇਹਦਾ ਹੈਗਾ 3,20,000 ਰੁਪਇਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਤੇ ਬਾਕੀ ਬਾਈ ਦੇ ਨੰਬਰ ਸਕਰੀਨ ਉੱਤੇ ਚੱਲ ਰਹੇ ਨੇ ਬਾਈ, ਟਰਾਲੀ ਦੇ ਬਾਰੇ 'ਚ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ ਨਾਲ ਸੰਪਰਕ ਕਰਕੇ। ਤੇ ਏਰੀਆ ਜਿਹੜਾ ਬਾਈ ਦਾ ਹੈਗਾ ਬਾਈ, ਬਿਆਸ ਏਰੀਆ ਬਾਈ ਦਾ। ਤੇ ਜੇ ਵੀ ਤੁਹਾਡੇ ਲਈ ਵੀ ਕੋਈ ਪਸ਼ੂ ਮਸ਼ੀਨਰੀ ਸਾਧਨ, ਜ਼ਮੀਨ, ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੂੰ ਨੀਚੇ ਦਿੱਤੇ ਹੋਏ ਨੰਬਰਾਂ 'ਤੇ ਆਪਾਂ ਨੂੰ ਤੁਸੀਂ ਫੋਟੋ ਵੀਡੀਓਜ਼ ਭੇਜ ਸਕਦੇ ਹੋ ਬਾਈ। ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।